ਮਕਾਨ ਜਦ ਮਰਜ਼ੀ
ਤੇ ਜਿਹੜੇ ਤੁਸੀਂ ਆ ਮਕਾਨ 'ਚ ਇਸ ਟਾਈਮ ਰਹਿ ਰਹੇ ਹੋ ਜੀ, ਇਹ ਕਿਸੇ ਵੀ ਟਾਈਮ ਗਿਰ ਸਕਦਾ। ਇਹ ਬੱਲੀ ਵੀ ਅੰਦਰ ਮੈਂ ਦੇਖੀ ਆ ਲਾਈ ਹੋਈ ਆ, ਤਾਂ ਕਿਸੇ ਵੀ ਟਾਈਮ ਕੋਈ ਵੀ ਹਾਦਸਾ ਵਾਪਰ ਸਕਦਾ।
ਹਾਂਜੀ।
ਤਾਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਸ ਇਹੀ ਆ ਵੀ ਸਾਡੀ ਸਮਾਜ ਸੰਸਥਾ ਬਾਰੇ ਇਹੀ ਜਾਂ ਬੇਨਤੀ ਹੈ ਕਿ ਸਾਡਾ ਛੇਤੀ ਤੋਂ ਛੇਤੀ ਸਾਡਾ ਕੋਈ ਹੱਲ ਕਰਿਆ ਜਾਵੇ, ਨਹੀਂ ਤਾਂ ਸਾਡੇ ਜਾਂ ਦੋਨੇ ਬੱਚੇ ਤੇ ਮੇਰੇ ਦੋਨੇ ਜਾਂ ਜਾਨ ਵਿੱਚ ਖਤਰਾ ਹੈ ਸਾਡੀ ਜਾਨਾਂ ਦੋਨਾਂ।
ਤੁਸੀਂ ਦੋਏ ਰਹਿੰਦੇ ਹੋ ਜੀ ਮਾਂ ਪੁੱਤ ਉਰੇ?
ਹਾਂਜੀ, ਦੋਨੇ ਰਹਿੰਦੇ ਹਾਂ ਜੀ ਅਸੀਂ।
ਤੇ ਤੁਹਾਡੇ ਘਰ ਵਾਲਾ ਜੀ?
ਘਰ ਵਾਲੇ ਨੇ ਸੈਕਿੰਡ ਮੈਰਿਜ ਕਰਾ ਲਈ ਹੈ ਜੀ, ਉਹਨਾਂ ਬਿਨਾਂ ਤਲਾਕ ਦੇ ਮੈਰਿਜ ਕਰਵਾ ਲਈ ਹੈ ਜੀ। ਉਹਨਾਂ ਨੇ ਕੋਈ ਖਰਚਾ ਨਹੀਂ ਦਿੱਤਾ ਹੈਗਾ, ਜਾਣੀ ਮੈਂ ਪੇਕੇ ਘਰੇ ਬੈਠੀ, ਉਹਨਾਂ ਨੇ ਜਿਹੜਾ ਮਾੜਾ ਮਾੜਾ ਮੋਟਾ ਖਰਚਾ ਸੀ ਉਹ ਵੀ ਬੰਦ ਕਰਤਾ ਜੀ ਉਹਨਾਂ ਨੇ।
ਠੀਕ ਆ। ਤੇ ਉਹਨਾਂ ਦੇ ਆਪਣੇ ਨਾਲ ਬਾਈ ਵੀ ਆ ਜਿਹੜਾ ਇਹਨਾਂ ਦਾ ਪੁੱਤਰ ਹੈ। ਤੇ ਬਾਈ, ਤੁਹਾਡਾ ਕੀ ਕਹਿਣਾ ਵਾ ਇਸ ਬਾਰੇ, ਮਕਾਨ ਬਾਰੇ? ਹੁਣ ਤੱਕ ਤੁਹਾਡੀ ਕਿਸੇ ਨੇ ਕੋਈ ਮਦਦ ਕਿਉਂ ਨਹੀਂ ਕਰੀ, ਜਾਂ ਤੁਸੀਂ ਕਿਹਾ ਨਹੀਂ ਕਿਸੇ ਨੂੰ ਬਾਈ, ਸੰਸਥਾ ਨੂੰ ਜਾਂ ਕਿਸੇ ਹੋਰ ਨੂੰ ਵੀ, ਤਾਂ ਕੀ ਗੱਲਬਾਤ ਹੋਈ? ਇਹਤੇ ਚਾਨਣਾ ਪਾਇਓ ਬਾਈ ਮਾੜਾ ਜਿਹਾ।
ਹਾਂਜੀ ਵੀਰੇ, ਬਸ ਮੈਂ ਤਾਂ ਨਿਆਣਾ ਸੀਗਾ, ਮਤਲਬ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਤਲਬ ਖਰਾਬ ਹੋ ਗਏ। ਮਤਲਬ ਨਾਨਾ ਨਾਨੀ ਦੇ ਸਹਾਰੇ ਟਾਈਮ ਕੱਢ ਰਹੇ ਸੀਗੇ ਜੀ, ਉਹ ਪੂਰੇ ਹੋ ਗਏ ਸੀਗੇ ਜੀ। ਉਹਨਾਂ ਤੋਂ ਬਾਅਦ ਘਰ ਦੇ ਵੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ ਅਤੇ ਮਤਲਬ ਜੀ ਦੋ ਕਮਰੇ ਤਾਂ ਸਾਡੇ ਗਿਰ ਚੁੱਕੇ ਹਨ, ਇੱਕ ਕਮਰਾ ਬਸ ਬਚਿਆ ਹੈ, ਉਹ ਵੀ ਮਤਲਬ ਸਪੋਰਟ ਦੇ ਸਹਾਰੇ ਹੀ ਖੜ੍ਹਾ ਕਰਿਆ ਹੋਇਆ ਇਹ ਵੀ ਕਮਰਾ।
ਆ ਵੀ ਬਾਈ ਕਿਸੇ ਵੀ ਟਾਈਮ ਗਿਰ ਸਕਦਾ ਇਹ।
ਬਸ ਜੀ ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਡਾ ਕਰਿਆ ਜਾਵੇ ਜੀ ਕੋਈ ਹੀਲਾ, ਮਤਲਬ ਬਹੁਤ ਹੀ ਔਖੇ ਦਿਨ ਕੱਢ ਰਹੇ ਜੀ, ਰਿਸਕ ਹੈ ਜੀ ਇੱਕ ਤਰ੍ਹਾਂ ਦਾ।
ਬਿਲ।